ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਪਹਿਲਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਇੱਥੇ ਹੈ ਜੀ ਗਿਆਰਾਂ ਅਪ੍ਰੈਲ ਦੀ ਸ਼ਾਮ, ਜਿਸ ਦਿਨ ਰੱਬ ਨੇ ਬਹੁਤ ਜ਼ਿਆਦਾ ਤੂਫਾਨ, ਹਨੇਰੀ, ਮੀਂਹ, ਝਖੇੜਾ ਆਇਆ ਸੀਗਾ, ਹਨਾ। ਪੱਕੀ ਪਈ ਹੈ ਫਸਲ, ਰੱਬ ਝੁਕਿਆ ਖੜਾ ਇਹਦੇ ਤੇ, ਬਹੁਤ ਟੈਨਸ਼ਨ ਹੋਈ ਪਈ ਹੈਗੀ ਇਹ ਦੇਖ ਕੇ। ਤੇ ਬਹੁਤ ਜ਼ਿਆਦਾ ਹਨੇਰੀ ਆਈ, ਝਖੇੜਾ ਆਇਆ ਬਹੁਤ ਜ਼ਿਆਦਾ। ਚਾਰ ਵਜੇ ਦਾ ਲੱਗਿਆ ਰੱਬ, ਰਾਤ ਤੱਕ ਲੱਗਿਆ ਰਿਹਾ ਅੱਠ ਵਜੇ ਤੱਕ, ਫਿਰ ਕਿਤੇ ਜਾ ਕੇ ਮਾੜਾ ਜਿਹਾ ਥੰਮਿਆ। ਇੰਨੀ ਬਿਜਲੀ ਲਸ਼ਕ ਗਈ, ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀਗਾ ਬਿਜਲੀ, ਕਿਉਂਕਿ ਖੇਤਾਂ ਕਰਕੇ ਚਾਰ ਚੁਫੇਰੇ ਖੁੱਲ੍ਹੇ ਕਰਕੇ ਚਾਰ ਚੁਫੇਰੇ ਬਿਜਲੀ ਦਿਖ ਰਹੀ ਸੀਗੀ। ਐਂ ਡਰ ਲੱਗਦਾ ਸੀ ਰੱਬ ਕਿਤੇ ਹੋਰ ਹੀ ਕੰਮ ਨਾ ਕਰਦੇ, ਹਨਾ। ਬਹੁਤ ਥਾਂ ਤੇ ਰੱਬ ਨੇ ਬਹੁਤ ਨੁਕਸਾਨ ਕਰਤਾ ਜੀ ਫਸਲਾਂ ਦਾ, ਇਹੀ ਟੈਨਸ਼ਨ ਹੋਈ ਪਈ ਸੀਗੀ। ਤੇ ਆਪਾਂ ਸੱਤ ਅੱਠ ਦਿਨਾਂ ਤੋਂ ਕੋਈ ਬਲੌਗ ਨਹੀਂ ਪਾਇਆ, ਉਸ ਦਾ ਕਾਰਨ ਸੀਗਾ ਜੀ ਬਸ ਪਰਮਾਤਮਾ ਨੇ ਪਤਾ ਨਹੀਂ ਸਾਨੂੰ ਕਿਹੜੇ ਕਿਹੜੇ ਦੁੱਖ ਦਿਖਾਈ ਜਾਂਦਾ ਹੈਗਾ। ਪਹਿਲਾਂ ਤਾਂ ਬੇਬੇ ਜੀ ਦੀ ਭੈਣ ਮੁੱਕੀ ਤਾਂ ਕੋਈ ਗੱਲ ਨਹੀਂ ਜੀ, ਵਡੇਰੀ ਹੋ ਕੇ ਮੁੱਕੀ ਉਹਦੀ ਤਾਂ ਤਾਂ ਪੜੋਤੇ ਵਾਲੀ ਹੋ ਰਹੀ ਸੀਗੀ, ਉੱਧਰ ਹੀ ਅਸੀਂ ਤਾਂ ਰੁੱਝੇ ਪਏ ਸੀਗੇ, ਆਉਣਾ ਜਾਣਾ ਐਵੇਂ ਲੱਗਦਾ ਜੀ, ਹਨਾ। ਤੇ ਫਿਰ ਉਸ ਤੋਂ ਬਾਅਦ ਬੇਬੇ ਜੀ ਦਾ ਖੁਲ੍ਹਾਇਆ ਸੀ ਅਖੰਡ ਪਾਠ, ਜਿੱਦਣ ਅਸੀਂ ਅਖੰਡ ਪਾਠ ਤੇ ਗਏ, ਹਜੇ ਜਾ ਕੇ ਪਹੁੰਚੇ ਜਿੱਦਣ ਖੁਲਵਾਇਆ ਸੀਗਾ, ਕੰਮ ਧੰਦਾ ਕਰਕੇ ਸਵੇਰੇ ਗਏ ਤੇ ਹਜੇ ਪਹੁੰਚੇ, ਉਤਰੇ ਵੀ ਨਹੀਂ ਸੀ ਅਸੀਂ ਤਾਂ ਸਕੂਟਰੀ ਤੋਂ, ਤੇ ਮਗਰ ਹੀ ਸਾਨੂੰ ਫੋਨ ਪਹੁੰਚ ਗਿਆ, ਕਹਿੰਦੇ ਵੀ ਕੁੱਲਰੀਆਂ ਵਾਲੇ ਫੁੱਫੜ ਜੀ ਮੁੱਕ ਗਏ। ਮੇਰੇ ਫੁੱਫੜ ਜੀ ਸੀਗੇ ਜੀ, ਮੇਰੀ ਇੱਕੋ ਹੀ ਭੂਆ ਰਤੀ ਕਣੀਓ, ਤੇ ਉਹਨਾਂ ਦੀ ਡੈਥ ਹੋ ਗਈ। ਉਮਰ ਕੁਛ ਨਹੀਂ ਸੀਗੀ ਫੁੱਫੜ ਦੀ, ਪੰਜਾਹ ਸਾਲ ਦੀ ਉਮਰ ਸੀ ਸਾਰੀ ਹਜੇ। ਬਸ ਬੇੜ ਬੱਚੇ ਵਿਆਹੇ ਨੇ ਜੀ, ਕੋਈ ਪੋਤਾ ਪੋਤੀ ਕੁਛ ਨਹੀਂ ਹੈਗਾ। ਤੇ ਉਹਨਾਂ ਨੂੰ ਸ਼ੂਗਰ ਸੀਗਾ, ਉਹਦੇ ਕਰਕੇ ਨਾ ਸ਼ੂਗਰ ਵੀ ਕਈ ਭਾਂਦੇ ਨੇ ਉਹਨਾਂ ਦੇ, ਪਤਾ ਨਹੀਂ ਕਿਹੜਾ ਸ਼ੂਗਰ ਸੀ ਇਹੋ ਜਿਹਾ। ਬਹੁਤ ਉਹਨਾਂ ਨੇ ਇਲਾਜ ਵੀ ਬਹੁਤ ਕਰਾਇਆ, ਪਰ ਥੋੜ੍ਹੀ ਜਿਹੀ ਨਾ ਟੈਨਸ਼ਨ ਵੀ ਲੈਂਦੇ ਸੀ, ਹਨਾ, ਵੀ ਕੋਈ ਪੋਤਾ ਪੋਤੀ ਹੋ ਜਾਂਦਾ ਚੱਲ ਵੀ ਚੱਲ ਐ ਹੁੰਦਾ। ਛੇ ਸੱਤ ਸਾਲ ਹੋ ਗਏ ਜੀ ਮੁੰਡਾ ਵਿਆਹੇ ਨੂੰ, ਕੋਈ ਬੱਚਾ ਹਜੇ ਨਹੀਂ ਹੈਗਾ। ਤੇ ਬਸ ਉਹ ਪਰਮਾਤਮਾ ਨੇ ਲਿਖੀ ਸੀ, ਹਨਾ। ਤੇ ਅੱਠ ਅਪ੍ਰੈਲ ਨੂੰ ਡੈਥ ਹੋ ਗਈ ਸੀ ਉਹਨਾਂ ਦੀ ਸਵੇਰੇ, ਤੇ ਅੱਠ ਅਪ੍ਰੈਲ ਨੂੰ ਅਸੀਂ ਉੱਧਰ ਵਗ ਗਏ। ਫਿਰ ਉਦੋਂ ਗਿਆਰਾਂ ਕੁ ਵਜੇ ਗਏ ਤੇ ਸ਼ਾਮ ਨੂੰ ਫੁੱਫੜ ਜੀ ਪੰਜ ਕੁ ਵਜੇ ਸਮੋਦੇ ਸੀਗੇ। ਸਾਰਾ ਦਿਨ ਸਾਨੂੰ ਉੱਧਰ ਉਤਰ ਗਿਆ। ਐਵੇਂ ਲੱਗਦਾ ਜੀ ਗੱਭਰੂ ਦੀ ਮੌਤ ਸੀਗੀ, ਬਹੁਤ ਜ਼ਿਆਦਾ ਕਲੂਰ, ਹਨਾ, ਬਹੁਤ ਮਨ ਦੁਖੀ ਹੋਇਆ। ਤੇ ਪਰਮਾਤਮਾ ਨੇ ਸਾਨੂੰ ਚਾਰ ਸਾਲ ਪੁਰਾਣਾ ਟਾਈਮ ਦੁਬਾਰਾ ਤੋਂ ਫਿਰ ਯਾਦ ਕਰਾਤਾ, ਹਨਾ। ਅੱਜ ਤੋਂ ਚਾਰ ਸਾਲ ਪਹਿਲਾਂ ਦੋ ਹਜ਼ਾਰ ਇੱਕੀ 'ਚ ਮੇਰੀ ਮੰਮੀ ਮੁੱਕੇ ਸੀਗੇ। ਉਹ ਵੀ ਉਹ ਸੱਤ ਮਾਰਚ ਦੀ ਰਾਤ, ਸੱਤ ਸੌਰੀ ਸੱਤ ਅਪ੍ਰੈਲ ਦੀ ਰਾਤ ਨੂੰ ਮੁੱਕ ਗਏ ਸੀ, ਤੇ ਅੱਠ ਅਪ੍ਰੈਲ ਦਾ ਉਹਨਾਂ ਦਾ ਦਾਹ ਸੀਗਾ, ਉਸੇ ਦਿਨ ਦਾ ਫੁੱਫੜ ਜੀ ਦਾ ਦਾਹ ਸੀ। ਤੇ ਸਾਡੇ ਲਈ ਤਾਂ ਦੁੱਗਣਾ ਦੁੱਖ ਖੜਾ ਹੋ ਗਿਆ, ਹਨਾ, ਸਾਮੀ ਗੱਲ ਯਾਦ ਆ ਗਈ। ਤੇ ਇਸ ਕਰਕੇ ਇੰਨੇ ਦਿਨ ਹੋ ਗਏ ਨਾ ਕੋਈ ਬਲੌਗ ਬਣਾਉਣ ਦਾ ਦਿਲ ਕਰਿਆ, ਨਾ ਪਾਉਣ ਦਾ ਕਰਿਆ, ਹਨਾ। ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਵੀ ਅਸੀਂ ਦੁੱਖ ਨੂੰ ਐ ਨੱਪ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਭੁੱਲਦਾ ਤਾਂ ਉਹ ਹੈ ਨਹੀਂ ਨਾ, ਕੱਟ ਮਾੜਾ ਮੋਟਾ ਘਟਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹੀ ਦੁਬਾਰਾ ਤੋਂ ਫਿਰ ਖੜਾ ਹੋ ਗਿਆ ਨਾ ਆ ਕੇ।
ਤੇ ਚਾਰ ਸਾਲ ਹੋ ਗਏ ਜੀ ਮੰਮੀ ਜੀ ਨੂੰ, ਅੱਠ ਅਪ੍ਰੈਲ ਨੂੰ ਚਾਰ ਸਾਲ ਹੋ ਗਏ, ਸੱਤ ਅਪ੍ਰੈਲ ਨੂੰ ਲਾ ਲਓ, ਸੱਤ ਤਰੀਕ ਨੂੰ ਮੁੱਕ ਗਏ ਸੀਗੇ ਰਾਤ ਨੂੰ, ਤੇ ਚਾਰ ਸਾਲ ਹੋ ਗਏ ਨਾ। ਚਾਰ ਸਾਲਾਂ 'ਚ ਸਾਡੇ ਚਾਰ ਜਣੇ ਚੱਲ ਗਏ। ਚਾਰੋਂ ਕੋਈ ਬੁੜੇ ਕੋਈ ਵੀ ਨਹੀਂ ਸੀ, ਸਾਰੇ ਹੀ ਪੰਜਾਹ ਸਾਲ ਦੀ ਉਮਰ ਦੇ ਨਾ। ਮੰਮੀ ਦੀ ਉਮਰ ਛਪੰਜਾ ਕੁ ਸਾਲ ਦੀ ਸੀਗੀ। ਤੇ ਉਸ ਤੋਂ ਬਾਅਦ ਵੱਡੇ ਮਾਮਾ ਜੀ ਮੁੱਕ ਗਏ, ਫਿਰ ਮਾਮੀ ਜੀ ਮੁੱਕ ਗਏ, ਤੇ ਜੀ ਹੁਣ ਸਹੀ ਚਾਰ ਸਾਲਾਂ ਬਾਅਦ ਫੁੱਫੜ ਜੀ ਮੁੱਕ ਗਏ, ਹਨਾ। ਚਾਰ ਸਾਲਾਂ 'ਚ ਚਾਰ ਜਾਣੇ ਵਗ ਗਏ ਜੀ ਘਰੋਂ। ਬਹੁਤ ਘਰ ਖਾਲੀ ਖਾਲੀ ਹੋ ਗਿਆ, ਹਨਾ। ਇੱਕ ਸਰਦਾ ਨਹੀਂ ਜੀ ਕੁਛ ਵੀ ਕਰੇ ਬਿਨਾਂ, ਨਾ ਖਾਧੇ ਪੀਤੇ ਬਿਨਾਂ, ਨਾ ਕੰਮ ਕਰੇ ਬਿਨਾਂ, ਪਰ ਉਹ ਗੱਲ ਨਹੀਂ ਬਣਦੀ, ਹਨਾ। ਜੇ ਆਪਾਂ ਕਹਿ ਦਈਏ ਪਹਿਲਾਂ ਵਾਲਾ ਹੌਸਲੇ ਜਿਹੇ ਨਹੀਂ ਰਹੇ, ਪਹਿਲਾਂ ਵਾਲੀ ਕੋਈ ਗੱਲਬਾਤ ਨਹੀਂ ਰਹੀ। ਚਲੋ ਜੀ, ਪਰਮਾਤਮਾ ਦੀ ਮਰਜ਼ੀ ਸਮਝ ਕੇ ਆਪਾਂ ਤਾਂ ਭਾਣਾ ਮੰਨ ਲਿਆ ਉਹਨਾਂ ਦਾ। ਇੱਧਰ ਦੇਖੋ ਜੀ, ਮੀਂਹ ਹਨੇਰੀ ਚਖੇੜੇ ਨੇ ਕੀ ਹਾਲ ਕਰਿਆ, ਕਣਕ ਸਾਰੀ ਡੇਗਤੀ। ਕਣਕ ਦਾ ਦੇਖੋ ਕਿੰਨਾ ਬੁਰਾ ਹੀਲਾ ਹੋ ਗਿਆ। ਇਹ ਥੋੜ੍ਹੀ ਜਿਹੀ ਕੱਚੀ ਸੀਗੀ ਸਾਡੀ ਕਣਕ, ਪਛੇਤੀ ਬੀਜੀ ਸੀ, ਇਸ ਕਰਕੇ ਇਹ ਕਣਕ ਨੀਰਾ ਚਾਰਾ ਸਾਰਾ ਵਿਛਾਤਾ ਰੱਬ ਨੇ। ਬਸ ਇੱਕ ਇੰਨੀ ਕੁ ਬਚਤ ਰਹਿ ਗਈ ਜੀ। ਗੜੇ ਵਗੈਰਾ ਨਹੀਂ ਆਏ ਕਿ ਕਈ ਥਾਵਾਂ ਤੇ ਪੈ ਗਏ ਗੜੇ, ਹਨਾ, ਬਹੁਤ ਨੁਕਸਾਨ ਹੋਇਆ। ਰੱਬ ਪਤਾ ਨਹੀਂ ਹੋਰ ਦੁੱਖ ਦੇ ਵਿੱਚ ਦੁੱਖ ਹੀ ਦੇਈ ਜਾਂਦਾ। ਇੰਨੀ ਜ਼ਿਆਦਾ ਟੈਨਸ਼ਨ ਹੁੰਦੀ ਨਾ, ਛੇ ਮਹੀਨੇ ਆਪਾਂ ਫਸਲ ਨੂੰ ਉਡੀਕਦੇ ਹਾਂ ਨਾ ਵੀ ਕੁਛ ਕਰਾਂਗੇ। ਛੇ ਮਹੀਨੇ ਇਸ ਤੇ ਆਸ ਰੱਖ ਕੇ ਆਪਾਂ ਝਾਕੀ ਜਾਂਦੇ ਵੀ ਅੱਜ ਵੱਢਾਂਗੇ, ਅੱਜ ਵੱਢਾਂਗੇ। ਇਸ ਵਾਰ ਪਤਾ ਨਹੀਂ ਕੀ ਹੈ ਨਾ ਐਡੀ ਕਰੋਪੀ ਹੋ ਰਹੀ ਹੈਗੀ। ਰੱਬ ਵੀ ਜੀ ਬੰਦਿਆਂ ਵਰਗਾ ਹੋ ਰਿਹਾ, ਜਿਵੇਂ ਬੰਦੇ ਬੇਈਮਾਨ ਹੋ ਰਹੀ ਹੈ ਦੁਨੀਆ, ਉਵੇਂ ਰੱਬ ਹੋ ਰਿਹਾ ਹੈਗਾ। ਇਹਦੇ ਵੀ ਕੋਈ ਸਾਰੇ ਨੂੰ ਪਰਮਾਤਮਾ ਨੂੰ ਕੋਈ ਦੋਸ਼ ਨਹੀਂ ਦੇ ਸਕਦੇ, ਹਨਾ। ਕੁਦਰਤ ਦੀ ਕਰੋਪੀ ਹੈ ਜੀ ਇਹ, ਜਿਵੇਂ ਦੁਨੀਆ ਕੁਦਰਤ ਨਾਲ ਛੇੜਛਾੜ ਕਰਦੀ, ਉਵੇਂ ਕੁਦਰਤ ਕਰ ਰਹੀ ਹੈਗੀ। ਇੱਧਰ ਦੇਖੋ ਜੀ, ਆਪਣਾ ਡੈਵਲ ਬੈਠਾ ਪਿੰਜਰੇ 'ਚ। ਮੱਝਾਂ 'ਚ ਆਉਂਦਾ ਜਦੋਂ ਅਸੀਂ ਧਾਰਾਂ ਕੱਢਦੇ ਹਾਂ, ਤੇ ਫਿਰ ਇਸ ਕਰਕੇ ਅਸੀਂ ਇਹਨੂੰ ਪਿੰਜਰੇ 'ਚ ਪਾ ਦਿੰਦੇ। ਆਪਾਂ ਇਹਦਾ ਨਾਂ ਡੈਵਲ ਰੱਖਿਆ ਹੈਗਾ। ਬਹੁਤ ਸ਼ਰਾਰਤੀ ਹੈ ਇਹ। ਹੁਣ ਆਰਾਮ ਨਾਲ ਪਿਆ, ਥੱਕ ਕੇ ਉਹਦੇ ਨਾਲ ਖੇਡ ਕੇ ਹਟਿਆ। ਜੋਇਆ ਨਾਲ ਉਹਦਾ ਨਾਂ ਜੋਇਆ ਰੱਖਾਂਗੇ, ਕੀ ਰੱਖਾਂਗੇ? ਛੋਟੀ ਜਿਹੀ ਆਪਾਂ ਹੋਰ ਥੋੜ੍ਹੀ ਜਿਹੀ ਛੋ ਇੱਦੋਂ ਥੋੜ੍ਹੀ ਜਿਹੀ ਵੱਡੀ ਆਪਾਂ ਕੁੱਤੀ ਲੈ ਕੇ ਆਏ ਹਾਂ ਹੋਰ, ਉਹਦੇ ਨਾਲ ਖੇਡ ਕੇ ਉਹਨੇ ਥੱਕ ਕੇ ਸੋ ਗਿਆ। ਤੇ ਇੱਧਰ ਆਪਾਂ ਕੱਢ ਲਈ ਹੁਣ ਬੈੜੀ ਦੀ ਧਾਰ। ਬਸ ਕੰਮ ਕਰੀ ਜਾਂਦੇ ਹਾਂ, ਤੁਰੇ ਫਿਰਦੇ ਆਂ। ਮਰਿਆ ਜਾਂਦਾ ਨਹੀਂ ਜੀ ਮਰਿਆ ਨਾਲ, ਤੇ ਜਿਉਣ ਨੂੰ ਜੀ ਨਹੀਂ ਕਰਦਾ, ਹਨਾ, ਉਹ ਗੱਲ ਹੋ ਰਹੀ ਹੈ। ਬਸ ਇੱਕ ਸਰਦਾ ਨਹੀਂ ਕਾਸੇ ਬਿਨਾਂ ਵੀ, ਕੁਛ ਵੀ ਕਰੇ ਬਿਨਾਂ, ਕਿਉਂਕਿ ਤੁਹਾਨੂੰ ਪਤਾ ਜੀ ਮਾਂ ਕਿੰਨੀ ਜ਼ਰੂਰੀ ਹੈ ਨਾ ਆਪਣੀ ਜ਼ਿੰਦਗੀ 'ਚ। ਮਾਂ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਅਸੀਂ ਸਾਨੂੰ ਪਤਾ ਹੈ ਚਾਰ ਸਾਲਾਂ 'ਚ ਸਾਡੇ ਨਾਲ ਕੀ ਕੁਛ ਬੀਤਿਆ, ਕੀ ਕੁਛ ਬਣਿਆ, ਹਨਾ। ਕਿਹਦੇ ਕੋਲ ਆਪਾਂ ਗੱਲ ਕਰੀਏ, ਕਿਹਨੂੰ ਦੱਸੀਏ ਦੁੱਖ, ਕਿਉਂਕਿ ਮਾਂ ਬਿਨਾਂ ਆਪਾਂ ਕੁਛ ਵੀ ਕਿਸੇ ਨੂੰ ਨਹੀਂ ਦੱਸ ਸਕਦੇ। ਕੋਈ ਵੀ ਗੱਲ ਹੈ, ਆਪਾਂ ਕਿਸੇ ਨੂੰ ਵੀ ਨਹੀਂ ਦੱਸ ਸਕਦੇ, ਜੋ ਆਪਾਂ ਗੱਲ ਆਪਾਂ ਮਾਂ ਨਾਲ ਕਰ ਸਕਦੇ ਹਾਂ।
ਤੇ ਇਸ ਕਰਕੇ ਇੰਨੇ ਦਿਨ ਹੋ ਗਏ ਸਾਡਾ ਕਾਸੇ ਚੀਜ਼ ਨੂੰ ਜੀਅ ਨਹੀਂ ਕਰਿਆ। ਇਸ ਇਹੀ ਦੁੱਖ ਨੂੰ ਘਟਾਉਣ ਦੇ ਮਾਰੇ, ਘਟਾਉਣਾ ਵੀ ਘੱਟ ਵੀ ਨਹੀਂ ਸਕਦਾ ਜੀ, ਪਰ ਇਸ ਇਹ ਦੁੱਖ ਦੇ ਮਾਰੇ ਅਸੀਂ YouTube 'ਤੇ ਬਲੌਗ ਬਣਾਉਣ ਲੱਗ ਗਏ, ਹੈ ਨਾ, ਵੀ ਸ਼ਾਇਦ ਆਪਾਂ ਥੋੜ੍ਹੇ ਜਿਹਾ ਇੱਧਰ ਬਿਜੀ ਹੋ ਜਾਂਗੇ। ਅਸੀਂ ਸੂਟ ਵਰਕ ਕਰਨੇ, ਇਹ ਕੋਈ ਸਾਨੂੰ ਐ ਨਹੀਂ ਵੀ ਸਾਡੇ ਘਰੇ ਕੋਈ ਪੈਸੇ ਦੀ ਕਮੀ ਹੈ ਜਾਂ ਸਾਨੂੰ ਜ਼ਰੂਰਤ ਹੈ ਇਹ ਚੀਜ਼ ਦੀ ਨਾ। ਬਸ ਆਪਦੇ ਆਪ ਨੂੰ ਬਿਜੀ ਕਰਨ ਦੇ ਮਾਰੇ ਸਾਰਾ ਕੰਮ ਇਹ ਤਾਂ ਕਰ ਰਹੇ ਹਾਂ ਵੀ ਬਸ ਆਪਦੇ ਆਪ ਨੂੰ ਆਪਾਂ ਬਿਜੀ ਰੱਖ ਸਕੀਏ ਨਾ, ਦਿਮਾਗ 'ਤੇ ਟੈਨਸ਼ਨ ਨਾ ਪਵੇ ਆਪਣੇ 'ਤੇ। ਪਸ਼ੂ ਡੰਗਰਾਂ ਦਾ ਕੰਮ ਸਾਰਾ ਆਪ ਕਰਨਾ, ਵੀ ਬਸ ਸਾਰਾ ਦਿਨ ਆਪਾਂ ਕੰਮ 'ਚ ਲੱਗੇ ਰਹੀਏ, ਵੀ ਆਪਾਂ ਨੂੰ ਕੋਈ ਵੀ ਚੀਜ਼ ਯਾਦ ਨਾ ਆਵੇ, ਕੋਈ ਵੀ ਦੁੱਖ ਆਪਾਂ ਬਸ ਭੁੱਲ ਕੇ ਭੁੱਲੇ ਰਹੀਏ। ਭੁੱਲ ਤਾਂ ਨਹੀਂ ਸਕਦੇ, ਦਿਲ 'ਚੋਂ ਤਾਂ ਨਹੀਂ ਕੱਢ ਸਕਦੇ, ਫਿਰ ਵੀ ਦਿਮਾਗ 'ਚੋਂ ਤਾਂ ਆਪਾਂ ਕੱਢ ਸਕਦੇ ਹਾਂ ਨਾ। ਇਸ ਗੱਲ ਦੇ ਮਾਰੇ ਅਸੀਂ YouTube 'ਤੇ ਵੀਡੀਓ ਬਣਾਉਣ ਲੱਗੇ। ਲੋਕਾਂ ਨੇ ਗੱਲਾਂ ਬਣਾਈਆਂ, ਇਹ ਪੈਸੇ ਦੇ ਮਾਰੇ ਕਰ ਰਹੇ ਨੇ, ਇਹਨਾਂ ਨੂੰ ਪੈਸੇ ਭੁੱਖ ਇਹਨਾਂ ਨੂੰ, ਤਾਂ ਕਰਕੇ ਵੀਡੀਓ ਬਣਾਉਣ ਲੱਗੇ, YouTube ਤੋਂ ਪੈਸਾ ਇੰਨਾ ਆਇਆ ਕਰਨਾ ਹੈ, ਆਇਆ ਕਰਨਾ। ਕਿਸੇ ਨੂੰ ਕੀ ਪਤਾ ਜੀ ਕਿਸੇ ਦੇ ਨਾ ਘਰ ਦਾ, ਕਿਸੇ ਦੇ ਵੀ ਅਗਲਾ ਕਿਉਂ ਕੁਛ ਕਰਦਾ ਹੈ ਨਾ। ਅਤੇ ਆਪਾਂ ਨਿਆਣਾ ਵਗੈਰਾ ਆਪਾਂ ਵਧੀਆ ਪਾ ਲੈਂਦੇ ਨਹੀਂ ਹੁਣ ਵੈੜੀ ਦੇ। ਹੁਣ ਤਾਂ ਇਹ ਸਾਨੂੰ ਜਾਣਨ ਲੱਗ ਗਈ, ਹਲਦੀ ਵੀ ਨਹੀਂ, ਘੱਟ ਹਲਦੀ ਹੁਣ ਥੋੜ੍ਹਾ ਜਿਹਾ ਕਰਦੀ ਤਾਂ ਹੈਗੀ ਹੈ, ਪਰ ਫਿਰ ਵੀ ਪਹਿਲਾਂ ਨਾਲੋਂ ਠੀਕ ਹੋ ਗਈ ਹੈ ਨਾ। ਆਪਾਂ ਕਿਉਂਕਿ ਇਹਨਾਂ ਦੇ ਡੈਡੀ ਬਾਹਰ ਮਸ਼ੀਨ ਲੈ ਕੇ ਜਾ ਰਹੇ ਸੀ ਪੰਦਰਾਂ ਦਿਨਾਂ ਤੋਂ, ਮਸ਼ੀਨ ਵਾਪਸ ਆਏ ਨੇ ਲੈ ਕੇ। ਅਤੇ ਪੰਦਰਾਂ ਦਿਨ ਸਾਰਾ ਕੰਮ ਆਪਣੇ ਜੁੰਮੇ ਸੀਗਾ, ਸੰਨੀਆਂ ਤੋਂ ਲਾ ਕੇ ਸਭ ਕੁਛ। ਹੁਣ ਵੀ ਜੀ ਹੁਣ ਕਿਹੜਾ ਉਹ ਕੁਛ ਕਰ ਸਕਦੇ ਨੇ ਨਾ, ਕਿਉਂਕਿ ਹੁਣ ਮਸ਼ੀਨ ਪਿੰਡੇ ਚੱਲ ਪਊਗੀ। ਅੱਜ ਚੱਲ ਹੀ ਰਹੀ ਜੀ ਮਸ਼ੀਨ, ਆਪਣੇ ਆਪ ਦੇ ਹੀ ਵੱਢਣ ਲੱਗ ਰਹੇ ਨੇ ਕਣਕ। ਜਿਹੜੀ ਗੇਤੀ ਸੀਗੀ, ਅਣਕਾਰੀ ਸੀ, ਉਹ ਵੱਢੀ ਜਾਂਦੇ ਨੇ। ਵੱਢ ਕੇ ਚੱਲ ਮੰਡੀ 'ਚ ਟੇਕ ਦਾਂਗੇ, ਗੇਤੀ ਵਿਕ ਜੂਗੀ ਕੁਛ ਕੁਛ, ਬਾਕੀ ਸਾਨੂੰ ਪਛੇਤੀ ਦਾ ਘਰੇ ਡੇਗਣੀ ਪਊਗੀ, ਕਿਉਂਕਿ ਫਿਰ ਮੰਡੀ ਜ਼ਿਆਦਾ ਰਸ਼ ਹੋ ਜਾਂਦਾ, ਕਣਕ ਵਿਕਦੀ ਨਹੀਂ। ਇਸ ਕਰਕੇ ਅਸੀਂ ਵਿਹੜੇ 'ਚ ਹੀ ਸੁੱਟ ਲੈਂਦੇ ਹੁੰਦੇ ਹਾਂ ਕਣਕ, ਫਿਰ ਆਪੇ ਬਾਅਦ 'ਚ ਇੱਥੋਂ ਜੋਖ ਕੇ ਲੈ ਜਾਂਦੇ ਨੇ ਸਾਰੀ ਜਦੋਂ ਮੰਡੀ 'ਚੋਂ ਕਣਕ ਵਿਕ ਜਾਂਦੀ ਹੈ, ਫਿਰ ਘਰੇ ਕੰਡਾ ਲਿਆ ਕੇ ਉਹ ਲੈ ਜਾਂਦੇ ਨੇ ਚੱਕ ਕੇ। ਨਾਲ ਤਾਂ ਜੀ ਫਿਰ ਮੰਡੀ 'ਚ ਨਹੀਂ ਬੈਠਾ ਜਾਂਦਾ, ਕਿਉਂਕਿ ਤੂੜੀ ਵਾਲੀ ਚੱਲ ਪਊਗੀ, ਨਾਲੇ ਕੰਪੈਨ, ਦੋਨੇ ਚੀਜ਼ਾਂ ਚੱਲ ਪੈਣਗੀਆਂ, ਫਿਰ ਕਿਸੇ ਤੋਂ ਮੰਡੀ 'ਚ ਵੀ ਨਹੀਂ ਜਾਇਆ ਜਾਂਦਾ। ਫਿਰ ਘਰੇ ਡੇਗ ਲੈਂਦੇ ਹੁੰਦੇ ਅਸੀਂ ਕਣਕ। ਅਤੇ ਵੈੜੀ ਨੂੰ ਪਹਿਲਾਂ ਆਪਾਂ ਫੀਡ ਕਾਰਗਿਲ ਦੀ ਪਾਈ ਸੀ ਵੀ ਦੀ ਦੋ ਬੋਰੀਆਂ, ਕਿਉਂਕਿ ਮਾੜਾ ਮੋਟਾ ਵੀ ਦੁੱਧ ਚੜ੍ਹ ਜੂਗੀ, ਨਾਲ ਆਪਾਂ ਲੇਟੀ ਵੀ ਪਾਇਆ ਕਰਦੇ। ਅਤੇ ਹੁਣ ਆਪਾਂ ਡੀਊਜ਼ੀ ਉਹ ਕਰੀ ਹੈ, ਪਾਈ ਹੈਗੀ ਫੀਡ, ਉਹਦੇ ਨਾਲ ਦੁੱਧ ਘੱਟ ਗਈ ਜੀ। ਕੇਰਾਂ ਉਹਨਾਂ ਨੇ ਕਿਹਾ ਵੀ ਦਸ ਦਿਨ ਤਾਂ ਦੁੱਧ ਘਟੂਗੀ, ਦਸ ਦਿਨਾਂ ਤੋਂ ਬਾਅਦ ਫਿਰ ਦੁੱਧ ਚੜ੍ਹਨਾ ਸਟਾਰਟ ਹੋਊਗੀ ਇਹ, ਕਿਉਂਕਿ ਨਵੀਂ ਫੀਡ ਫਿਰ ਤੁਹਾਨੂੰ ਪਤਾ ਇੱਕੋ ਦਮ ਕਾਰਗਿਲ ਦੀ ਫੀਡ ਤਾਂ ਦੁੱਧ ਬਹੁਤ ਵਧਾਉਂਦੀ ਹੈ, ਅਤੇ ਇਹ ਫੀਡ ਥੋੜ੍ਹਾ ਜਿਹਾ ਵੀ ਹੌਲੀ ਹੌਲੀ ਕੰਮ ਕਰਦੀ ਹੈ। ਉਹ ਕਾਰਗਿਲ ਦੀ ਫੀਡ ਸਹੀ ਨਹੀਂ ਹੁੰਦੀ, ਉਹ ਲੀਵਰ ਖਰਾਬ ਕਰਦੀ ਹੈ ਵੈੜੀ ਦਾ। ਇੱਕ ਵਾਰ ਪਾਤੀ ਸੀਗੀ ਦੋ ਬੋਰੀਆਂ ਵੀ ਚੱਲ ਕੇਰਾਂ ਦੁੱਧ 'ਤੇ ਆ ਜੂਗੀ ਹੈ ਨਾ, ਘੱਟ ਸੀਗਾ ਦੁੱਧ, ਕਿਉਂਕਿ ਨਾਲ ਤਾਂ ਆਪਾਂ ਲੇਟੀ ਪਾਉਂਦੇ ਪਾਉਂਦੇ ਆ ਇਹਨੂੰ, ਲੇਟੀ ਤਾਂ ਲਾਈ ਜਾਵੇ ਨਾਲ ਫਿਰ ਤਾਂ ਨਹੀਂ ਇੰਨਾ ਉਹ ਕਰਦੀ, ਪਰ ਫਿਰ ਵੀ ਅਸੀਂ ਕਿਹਾ ਵੀ ਚੱਲ ਦੋ ਬੋਰੀਆਂ ਚਾਰਤੀਆਂ ਬਹੁਤ ਨੇ ਹੁਣ, ਵੀ ਹੁਣ ਆਪਾਂ ਨਹੀਂ ਕਾਰਗਿਲ ਦੀ ਫੀਡ ਇਹਨੂੰ ਪਾਉਂਦੇ ਵੀ ਕਿਉਂ ਵੈੜੀ ਖਰਾਬ ਕਰਨੀ, ਕਿਉਂਕਿ ਆਪਾਂ ਵੈੜੀ ਘਰੇ ਹੀ ਰੱਖਣੀ ਹੈਗੀ। ਅਤੇ ਇੱਕ ਵਾਰ ਆਪਣੀ ਵੈੜੀ ਹੀਟ 'ਚ ਆ ਗਈ ਸੀ, ਆਪਾਂ ਇਹਦੇ ਏ ਆਈ ਨਹੀਂ ਕਰਵਾਈ ਗੀ, ਅਗਲੀ ਵਾਰ ਕਰਵਾਵਾਂਗੇ। ਕਿਉਂਕਿ ਨਾ ਤਾਂ ਉੱਦਣ ਇਹਨਾਂ 'ਚੋਂ ਕੋਈ ਘਰੇ ਹੀ ਹੈਗਾ ਸੀ, ਫਿਰ ਅਸੀਂ ਕੁਛ ਕਿਹਾ ਵੀ ਚੱਲ ਖੁੱਲ੍ਹ ਕੇ ਧਾਰਾਂ ਦੇ ਲੂਗੀ, ਕਈ ਵਾਰ ਗਰਮੈਸ਼ ਦੀਆਂ ਵੀ ਹੁੰਦੀਆਂ ਨੇ ਹੈ ਨਾ। ਸੂਣ ਤੋਂ ਪਹਿਲੀ ਵਾਰ ਧਾਰਾਂ ਦਿੱਤੀਆਂ ਨੇ, ਵੀ ਚੱਲ ਅਗਲੀ ਵਾਰ ਕਰਵਾ ਲਾਂਗੇ।
ਦੇਖੋ ਜੀ, ਇਹਨੂੰ ਬਸ ਐਂ ਇਹ 'ਚ ਆਹ ਖਰਾਬੀ ਹੈ ਥੋੜ੍ਹੀ ਜਿਹੀ, ਹੋਰ ਕੋਈ ਨਹੀਂ। ਹੁਣ ਨਿਆਣਾ ਤਾਂ ਅਸੀਂ ਕੱਸ ਕੇ ਪਾ ਲੈਂਦੇ ਹਾਂ, ਧਾਰ ਤਾਂ ਖੜ ਕੇ ਕਢਾ ਲੈਂਦੀ ਹੈ ਇਹ, ਕੁਛ ਲੇਟੀ ਲੂਟੀ ਪਾ ਲੈਂਦੇ ਹਾਂ, ਮੂਹਰੇ ਫੀਡ ਪਾ ਲੈਂਦੇ ਹਾਂ, ਫਿਰ ਵੀ ਘੱਟ ਤੰਗ ਕਰਦੀ ਹੈ। ਅਤੇ ਫਿਰ ਗਿਆਰਾਂ ਤਰੀਕ ਨੂੰ ਇੰਨਾ ਕੁਛ ਕਰਿਆ ਰੱਬ ਨੇ, ਬਾਰਾਂ ਤਰੀਕ ਨੂੰ ਵੀ ਸ਼ਾਮ ਨੂੰ ਰੱਬ ਇੰਨਾ ਚੜ੍ਹ ਚੜ੍ਹ ਕੇ ਆ ਰਿਹਾ ਸੀਗਾ, ਐਂ ਲੱਗਿਆ ਸੀ ਵੀ ਹੁਣ ਵੀ ਉਹੀ ਤੂਫਾਨ ਮੀਂਹ ਆਊਗਾ। ਅਤੇ ਇੰਨਾ ਫਿਰ ਦਿਮਾਗ ਜਿਹਾ ਖਰਾਬ ਹੋਇਆ ਹੈ ਨਾ ਵੀ ਪਰਮਾਤਮਾ ਦੋ ਮਣ ਦਾਣੇ ਨੇ ਚੱਕ ਲੈਣ ਦੇ ਸਭ ਨੂੰ, ਕੋਈ ਗਰੀਬ ਹੈ ਚਾਹੇ ਅਮੀਰ ਹੈ, ਜੇ ਖੇਤ ਦੋ ਮਣ ਦਾਣੇ ਹੋਣਗੇ ਤਾਂ ਸਾਲ ਭਰ ਖਾਣੇ ਨੇ ਇਹ, ਹੈ ਨਾ, ਸਭ ਨੂੰ ਲੋੜ ਹੈਗੀ। ਚਲੋ ਪਰਮਾਤਮਾ ਨੇ ਫਿਰ ਵੀ ਸੁਣ ਲਈ, ਬਚਤ ਰੱਖਤੀ ਜੀ ਸਾਰਿਆਂ ਦੀ, ਕਿਉਂਕਿ ਸਾਰੇ ਹੀ ਅਰਦਾਸ ਕਰਦੇ ਹੋਣੇ, ਜਿਨ੍ਹਾਂ ਦੇ ਖੇਤੀ ਉਹ ਵੀ, ਜਿਹਨਾਂ ਦੇ ਨਹੀਂ ਹੈਗੀ ਉਹ ਵੀ, ਜੇ ਕਿਸੇ ਦੇ ਖੇਤ ਦਾਣੇ ਹੋਣਗੇ ਤਾਂ ਸਭ ਨੂੰ ਖਾਣ ਨੂੰ ਮਿਲਣਗੇ, ਹੈ ਨਾ, ਨਹੀਂ ਸਾਲ ਭਰ ਅਗਲਾ ਕੀ ਖਾਊਗਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.